Beautiful on the screen. Uh, eventually, uh, precisely ਤੁਹਾਡਾ ਜਿਹੜਾ ਕਰੈਕਟਰ ਸੀ, ਉਹ ਇਮੋਸ਼ਨਲੀ ਮੈਨੂੰ ਲੱਗਦਾ ਹਰ ਕੁੜੀ ਨਾਲ।
ਤਾਂ ਕਿ ਪ੍ਰੋਪਰ ਟਾਈਮਿੰਗ ਦੇ ਉੱਤੇ ਹੂਟਿੰਗ ਕਰ ਲਓ।
ਮੈਂ ਅਸਲ 'ਚ ਨਾ ਮੈਂ ਇਮੋਸ਼ਨਲੀ ਬਹੁਤ ਹਰਟ ਆ। ਮੈਂ ਮਤਲਬ ਅਸੀਂ ਸਾਰਿਆਂ ਨੇ ਹਿੰਮਤ ਕਰਕੇ ਨੇ ਫਿਲਮ ਤਾਂ ਵਿਖਾ ਲੈਣ ਤੋਂ ਸਾਨੂੰ।
ਨਹੀਂ, ਮੈਂ ਮੈਂ ਉਹੀ ਕਹੂੰਗਾ ਕਿ ਅ, ਸਾਨੂੰ ਦੇਖ ਕੇ ਰਿਜੈਕਟ ਕਰੋ, ਸਾਨੂੰ ਬਿਨਾਂ ਦੇਖੇ ਰਿਜੈਕਟ ਨਾ ਕਰੋ। ਬਸ ਇਹ ਇਹ ਰਿਕੁਐਸਟ ਹੈ ਸਾਡੀ ਆਡੀਅੰਸ ਲਈ ਵੀ, ਅ, ਬਾਕੀ ਸਾਰਿਆਂ ਲਈ ਵੀ। ਅ, ਬ- ਬੜੀਆਂ ਸਾਰੀਆਂ ਚੀਜ਼ਾਂ ਇਨਵੋਲਵ ਹੁੰਦੀਆਂ ਨੇ। ਦੇਖ ਕੇ ਰਿਜੈਕਟ ਕਰ ਦੋ, ਬਿਨਾਂ ਦੇਖੇ ਰਿਜੈਕਟ ਨਾ ਕਰੋ। ਫਿਰ ਬਿਨਾਂ ਦੇਖੇ ਰਿਜੈਕਟ ਕਰਦੇ ਹੋ, ਥੋੜਾ ਦੁੱਖ ਹੁੰਦਾ।
ਮਤਲਬ ਸਾਰਿਆਂ ਨੇ ਬਹੁਤ ਅੱਛਾ, ਅਸੀਂ ਵੀ ਨਵੇਂ ਨਹੀਂਗੇ, ਸਾਰੇ ਜਾਣੇ ਮਿਹਨਤ ਕਰਕੇ ਆਏ ਆ, ਪਹੁੰਚੇ ਹਨਾ। ਤੇ ਜੇ ਸਾਡੀ ਫਿਲਮ ਆਡੀਅੰਸ ਤੱਕ ਪਹੁੰਚਾਉਣ ਹੀ ਨਹੀਂ ਦੇ ਰਹੇ ਤੁਸੀਂ, ਤੁਸੀਂ ਕੀ ਐਕਸਪੈਕਟ ਕਰ ਰਹੇ ਹੋ ਸਿਨੇਮਾ ਕਿਵੇਂ ਬਦਲੂਗਾ?
ਤੁਸੀਂ ਸਾਰੇ ਅੰਦਰ ਰੋਏ, ਅਸੀਂ ਸਾਰੇ ਬਾਹਰ ਰੋ ਰਹੇ ਹਾਂ। ਬਹੁਤ ਵੱਡੀ ਗੱਲ ਹੈ, I think. ਮੈਨੂੰ ਲੱਗਦਾ ਹੈ ਇਸ ਦੁਨੀਆ 'ਚ ਨੀਅਤ ਬਹੁਤ ਮੈਟਰ ਕਰਦੀ ਹੈ।
ਕਵਰ ਨਹੀਂ ਕਰਨਾ ਰਾਜੂ।
ਜਦੋਂ ਸਾਫ਼ ਨੀਅਤ ਹੋਵੇ ਨਾ, ਤਾਂ ਉਹਨੂੰ ਅੱਗੇ ਆਉਣ ਤੋਂ ਕੋਈ ਨਹੀਂ ਰੋਕ ਸਕਦਾ। ਮੈਂ ਜਦੋਂ ਇੰਡਸਟਰੀ ਤੁਰੀ ਸੀ, ਮੈਨੂੰ ਬਹੁਤ ਲੋਕਾਂ ਨੇ ਕਿਹਾ ਸੀ ਇਸ ਇੰਡਸਟਰੀ 'ਚ ਇਵੇਂ ਹੁੰਦਾ, ਇਵੇਂ ਹੁੰਦਾ, ਪਰ ਇਸ ਟੀਮ 'ਚ ਪ੍ਰੋਡਿਊਸਰ ਤੋਂ ਲੈ ਕੇ ਸਪੋਰਟ ਬॉय ਤੱਕ ਹਰ ਇੱਕ ਦੀ ਨੀਅਤ ਇੰਨੀ ਸੋਹਣੀ ਸੀ, ਇੰਨੀ ਪਿਆਰੀ ਸੀ, ਇੰਨਾ ਫੈਮਲੀਅਰ ਮਾਹੌਲ ਸੀਗਾ। ਤੇ ਜੇ ਇਹੋ ਜਿਹੇ ਪ੍ਰੋਡਿਊਸਰ, ਇਹੋ ਜਿਹੇ ਡਾਇਰੈਕਟਰ ਅੱਗੇ ਨਹੀਂ ਆ ਸਕਦੇ ਨਾ, ਫਿਰ ਮੈਨੂੰ ਲੱਗਦਾ ਕਿਸੇ ਨੂੰ ਆਉਣ ਦੀ ਲੋੜ ਨਹੀਂ ਹੈ। ਮੈਨੂੰ ਇਹ ਲੱਗਦਾ ਹੈ ਕਿ ਹਰ ਇੱਕ ਕੁੜੀ ਦਾ ਸੁਪਨਾ ਹੁੰਦਾ ਹੈ ਕਿ ਉਹ ਅੱਗੇ ਆਵੇ ਐਜ਼ ਐਨ ਐਕਟਰ, ਪਰ ਉਹਨੂੰ ਉਹਦੇ ਘਰ ਦੇ ਅੱਗੇ ਨਹੀਂ ਆਉਣ ਦਿੰਦੇ। ਤੇ ਜੇ ਇਹੋ ਜਿਹੀ ਫਿਲਮਾਂ ਪ੍ਰਮੋਟ ਹੋਣਗੀਆਂ ਤੇ ਮੈਨੂੰ ਲੱਗਦਾ ਕੁੜੀਆਂ ਬਹੁਤ ਅੱਗੇ ਜਾਣਗੀਆਂ। ਤੇ ਮੈਂ ਸਾਰਿਆਂ ਨੂੰ ਗੁਜ਼ਾਰਿਸ਼ ਕਰਦੀ ਹਾਂ ਕਿ ਇਸ ਫਿਲਮ ਨੂੰ ਜ਼ਰੂਰ ਦੇਖੋ ਤੇ ਜ਼ਰੂਰ ਪ੍ਰਮੋਟ ਕਰੋ। ਤੇ ਅਸੀਂ ਨਵੇਂ ਚਿਹਰੇ ਨਹੀਂ ਆ, ਸਾਰੇ ਜਾਣੇ ਬਹੁਤ ਮਿਹਨਤ ਨਾਲ ਆਏ ਨੇ ਤੇ ਬਹੁਤ ਸੋਹਣੇ ਕਲਾਕਾਰ ਨੇ। ਤੁਸੀਂ ਹੁੰਗਾਰਾ ਭਰੋਗੇ ਤੇ ਅਸੀਂ ਅੱਗੇ ਵਧਾਂਗੇ ਜੀ। Thank you.
You looking so beautiful on the screen. Uh, eventually, uh, precisely ਤੁਹਾਡਾ ਜਿਹੜਾ ਕਰੈਕਟਰ ਸੀ, ਉਹ ਇਮੋਸ਼ਨਲੀ ਮੈਨੂੰ ਲੱਗਦਾ ਹਰ ਕੁੜੀ ਨਾਲ ਜੱਚ ਰਿਹਾ ਸੀਗਾ। ਬਟ ਤੁਹਾਡਾ ਜਦੋਂ ਲਾਈਫ ਪਾਰਟਨਰ ਜਾਂ you know ਜਦੋਂ ਤੁਹਾਡਾ ਕਰੈਕਟਰ ਸੀ, ਜਦੋਂ ਉਹਨਾਂ ਦੇ ਮਕਸਦ ਜ਼ਿੰਦਗੀ ਦੇ ਹੋਰ ਹੋ ਜਾਂਦੇ ਨੇ, ਸੋ that emotion ਤੁਹਾਨੂੰ ਕਿੱਦਾਂ ਕਨੈਕਟ ਕੀਤੇ ਨੇ and now how you feeling right now?
Honestly ਮੈਂ ਦੱਸਾਂ, ਸਭ ਤੋਂ ਪਹਿਲੀ ਗੱਲ ਤਾਂ ਹੈਗੀ ਹੈ ਕਿ ਮੈਨੂੰ ਇਸ ਗੱਲ ਤੋਂ ਹੀ ਬਹੁਤ ਮਾੜਾ ਲੱਗ ਰਿਹਾ ਕਿ ਆਪਣੇ ਕੋਲ ਸ਼ੋਜ਼ ਨਹੀਂ ਹੈਗੇ ਐਂਡ ਸਿਨੇਮਾ ਚੰਗੇ ਤਰੀਕੇ ਨਾਲ ਪ੍ਰਮੋਟ ਹੀ ਨਹੀਂ ਹੋ ਪਾ ਰਿਹਾ। ਐਂਡ ਜਦੋਂ ਚੰਗੀ ਫਿਲਮਾਂ ਬਣਦੀਆਂ, ਜੇ ਮੈਂ ਆਪਣੇ ਵੈਸੇ ਗੱਲ ਕਰਾਂ, ਔਰ ਜਦੋਂ ਦੀ ਮੈਂ ਸ਼ੁਰੂ ਕੀਤਾ ਕੰਮ, ਜਦੋਂ ਦੀ ਮੈਂ ਫਿਲਮਾਂ ਕਰ ਰਹੀ ਹਾਂ, I think after ਅਰਦਾਸ ਮੈਂ ਆਹ ਚੀਜ਼ ਫੀਲ ਕੀਤੀ ਹੈ ਕਿ ਮੈਂ ਇੰਨਾ ਪ੍ਰਾਊਡ ਫੀਲ ਕਰ ਰਹੀ ਹਾਂ ਕਿ ਮੈਂ ਇਸ ਫਿਲਮ ਦਾ ਪਾਰਟ ਹਾਂ। ਜਦੋਂ ਮੈਨੂੰ ਹੈਪੀ ਜੀ ਨੇ ਦੱਸਿਆ ਸੀਗਾ ਕਿ ਆ ਮੈਂ ਰੋਲ ਤੁਹਾਡੇ ਲਈ ਲਿਖਿਆ ਹੈ, ਕਿਉਂਕਿ ਕੋਈ ਵੀ ਕੁੜੀ ਸੁਣੂਗੀ ਤਾਂ ਕਹੂਗੀ, ਅੱਛਾ, ਮੇਰੇ ਤਾਂ ਦੋ ਹੀ ਸੀਨ ਹੈਗੇ ਆ, ਬਟ ਉਹ ਕਿੰਨੇ ਇੰਪੈਕਟਫੁਲ ਆ ਤੇ ਉਹ ਸਟੋਰੀ ਥਰੂ ਆਊਟ, ਕਿਉਂਕਿ ਮੈਨੂੰ ਜ਼ਿਆਦਾ ਮੈਟਰ ਕਰ ਰਿਹਾ ਸੀਗਾ ਕਿ ਸਬਜੈਕਟ ਕਿੰਨਾ ਸੋਲਿਡ ਹੈ ਐਂਡ ਜਿੰਨਾ ਸਬਜੈਕਟ the writing, direction, execution ਜਿਸ ਤਰੀਕੇ ਨਾਲ ਹੋਇਆ ਹੈ, ਮੈਂ ਕਹਿੰਦੀ ਆ ਕਿ ਇਹੋ ਜਿਹੀਆਂ ਫਿਲਮਾਂ ਬਹੁਤ ਜ਼ਿਆਦਾ ਸਪੋਰਟ ਕਰਨੀਆਂ ਚਾਹੀਦੀਆਂ ਸਾਨੂੰ। ਐਂਡ ਮੈਨੂੰ ਬਹੁਤ ਪ੍ਰਾਊਡ ਫੀਲ ਹੋ ਰਿਹਾ ਯਾਰ ਕਿ ਮੈਂ ਇਸ ਫਿਲਮ ਦਾ ਪਾਰਟ ਹਾਂ and I I feel that you know Manpreet, Kavi, Tanveer, ਇੱਕ ਇੱਕ ਕੈਰੈਕਟਰ ਇੰਨਾ ਸੋਹਣਾ ਕੰਮ ਕੀਤਾ ਹੈ। ਮਤਲਬ ਮੈਨੂੰ ਲੱਗਦਾ ਹੈ ਕਿ ਮੈਂ- ਮਤਲਬ ਕਾਸ਼ ਮੈਨੂੰ ਵੀ ਇਹੋ ਜਿਹਾ ਕੈਰੈਕਟਰ ਮਿਲਦਾ। ਮੈਂ ਜੋ ਕਰ ਰਹੀ ਹਾਂ, ਮੈਂ ਉਹਦੇ 'ਚ ਵੀ ਖੁਸ਼ ਹਾਂ, ਪਰ ਮੈਂ ਹੋਰ ਇਹੋ ਜਿਹੀਆਂ ਫਿਲਮਾਂ ਨੂੰ ਸਪੋਰਟ ਕਰਕੇ ਚਾਹੁੰਦੀ ਹਾਂ ਕਿ ਇਹੋ ਜਿਹੀਆਂ ਫਿਲਮਾਂ ਬਣਦੀਆਂ ਰਹਿਣ। ਐਂਡ ਜਿਵੇਂ ਹੈਪੀ ਜੀ ਨੇ, ਆਸ਼ੂ ਜੀ ਨੇ, ਸਾਡੇ ਪ੍ਰੋਡਿਊਸਰਸ ਨੇ, ਅ, ਜਤਿਨ, ਸਮਰ ਜੋ ਸਾਡੀ ਡਾਇਰੈਕਸ਼ਨ ਟੀਮ ਆ, ਕਦੋਂ ਦੇ ਲੱਗੇ ਹੋਏ ਆ ਯਾਰ। ਐਂਡ ਇੰਨੇ ਟਾਈਮ ਦੀ ਮਿਹਨਤ, ਜਦੋਂ ਆ ਆਖਰੀ ਦਿਨਾਂ 'ਚ ਆ ਸਾਰਾ ਕੁਝ ਹੁੰਦਾ ਹੈ ਨਾ, it's not easy. ਲੇਕਿਨ ਫਿਰ ਵੀ ਅੱਜ ਸਾਰੇ ਜਾਣੇ ਆਪਣੇ ਆਪ ਨੂੰ ਪੱਕਾ ਕਰਕੇ ਇੱਥੇ ਖੜੇ ਆ। ਸਾਨੂੰ ਸਭ ਤੋਂ ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਬਹੁਤ thank you ਆ ਕਿ ਮੀਡੀਆ ਸਾਨੂੰ ਸਪੋਰਟ ਕਰ ਰਹੀ ਆ। ਮੀਡੀਆ ਨੂੰ ਫਿਲਮ ਦੇਖ ਕਰ ਇਹ ਨਹੀਂ ਹੈਗਾ ਕਿ ਅਸੀਂ ਤੁਹਾਡੇ ਤੋਂ ਬੁਲਵਾ ਰਹੇ ਹਾਂ, ਤੁਸੀਂ ਆਪ ਫਿਲਮ ਦੇਖੀ ਆ, ਤੁਸੀਂ ਆਪ ਉਹਦਾ ਰਿਵਿਊ ਦਿੱਤਾ ਐਂਡ ਕੋਈ ਪ੍ਰੈਸ਼ਰ ਨਹੀਂ ਹੈਗਾ। ਐਂਡ ਸਾਰਿਆਂ ਦੀ ਸ਼ਕਲਾਂ ਤੋਂ ਨਾ ਪਤਾ ਲੱਗ ਜਾਂਦਾ ਕਿ ਸੱਚ ਕੀ ਹੈ ਤੇ ਝੂਠ ਕੀ ਹੈ। ਮੈਂ ਜਦੋਂ ਪ੍ਰੀਮੀਅਰ ਤੋਂ ਬਾਹਰ ਨਿਕਲਦੀ ਹਾਂ, ਮੈਂ ਤਾਂ ਭੱਜ ਜਾਂਦੀ ਹਾਂ ਕਿ ਮੈਨੂੰ ਝੂਠ ਨਾ ਬੋਲਣਾ ਪੈ ਜੇ। ਪਰ ਅੱਜ ਮੈਂ ਇੱਥੇ ਰੋਡੇ ਕਾਲਜ ਦੀ ਟੀ-ਸ਼ਰਟ ਪਾ ਕੇ ਖੜੀ ਹਾਂ ਬਹੁਤ ਪ੍ਰਾਊਡਲੀ ਕਿ ਮੈਂ ਇਸ ਫਿਲਮ ਦਾ ਪਾਰਟ ਹਾਂ। ਐਂਡ I really want ਕਿ ਆਹ ਫਿਲਮ ਬਹੁਤ ਵਧੀਆ ਕੰਮ ਕਰੇ, ਕਿਉਂਕਿ ਇਹ ਵਧੀਆ ਕੰਮ ਕਰੂਗੀ ਤਾਂ ਹੀ ਹੋਰ ਸਿਨੇਮਾ ਆਊਗਾ, ਤਾਂ ਹੀ ਸਾਡੇ ਪ੍ਰੋਡਿਊਸਰ ਫਿਰ ਬਣਾਉਣਗੇ ਰੋਡੇ ਕਾਲਜ ਟੂ।
ਇਮੋਸ਼ਨਸ ਇੱਕ ਐਕਟਰ ਵਾਸਤੇ ਸਭ ਤੋਂ ਅ, ਵੱਡੀ ਖੁਰਾਕ ਹੁੰਦੀ ਹੈ ਐਪਰੀਸੀਏਸ਼ਨ। ਐਪਰੀਸੀਏਸ਼ਨ ਜਦੋਂ ਮਿਲਦੀ ਆ ਤਾਂ ਬਹੁਤ ਵਧੀਆ ਲੱਗਦਾ, ਤੇ ਬਟ ਇਹ ਐਪਰੀਸੀਏਸ਼ਨ ਉਦੋਂ ਹੋਰ ਡਬਲ ਹੋ ਜਾਂਦੀ ਹੈ ਜਦੋਂ ਅ, ਸਾਨੂੰ ਪਤਾ ਹੁੰਦਾ ਕਿ ਸਾਡੇ ਪ੍ਰੋਡਿਊਸਰ ਸੇਫ ਨੇ, ਹਨਾ। ਐਟਲੀਸਟ ਉਹ ਬਹੁਤੀ ਕਮਾਈ ਨਹੀਂ ਕਰ ਰਹੇ, ਪਰ ਜੋ ਉਹਨਾਂ ਦਾ ਪੈਸਾ ਲੱਗਿਆ ਐਟਲੀਸਟ ਉਹ ਵਾਪਸ ਆ ਰਿਹਾ ਹੋਵੇ ਤਾਂ ਉਹ ਉਹ ਤੁਹਾਡੇ ਲਈ ਬੜੀ ਵੱਡੀ ਖੁਸ਼ੀ ਦੀ ਗੱਲ ਹੁੰਦੀ ਆ। ਸੋ ਤੁਸੀਂ ਕਹਿ ਰਹੇ ਹੋ ਕਿ ਮੈਂ ਚੰਗਾ ਕੰਮ ਕੀਤਾ, ਜਿੰਨੇ ਵੀ ਲੋਕੀ ਦੇਖ ਰਹੇ ਨੇ ਮੈਂ ਚੰਗਾ ਕੰਮ ਕੀਤਾ, ਉਹ ਇਹ ਕਹਿ ਰਹੇ ਨੇ, ਅ, ਪਰ ਜਿਹੜੇ ਨਹੀਂ ਦੇਖ ਰਹੇ ਮੈਂ ਉਹਨਾਂ ਨੂੰ ਹੀ ਬਾਰ-ਬਾਰ ਇਹ ਇਹ ਰਿਕੁਐਸਟ ਕਰਦਾ ਕਿ ਤੁਸੀਂ ਬੇਸ਼ੱਕ ਮੈਨੂੰ ਰਿਜੈਕਟ ਕਰ ਦਿਓ, ਪਰ ਦੇਖ ਕੇ ਰਿਜੈਕਟ ਕਰਿਓ। ਬਿਨਾਂ ਦੇਖੇ ਮੈਨੂੰ ਰਿਜੈਕਟ ਕਰੋਗੇ ਤਾਂ ਮੈਨੂੰ ਦੁੱਖ ਹੋਏਗਾ, ਅ, ਫਿਰ ਡਿਸਅਪਾਇੰਟਮੈਂਟ ਹੋਏਗੀ। ਮੈਂ ਸਾਡੇ ਪੰਜਾਬ ਨੂੰ ਜਾਣਦਾ, ਸਾਡੇ ਪੰਜਾਬ ਦੇ ਸਪਿਰਿਟ ਨੂੰ ਜਾਣਦਾ, ਅ, ਮੈਂ ਆਪ ਉਸ ਪੰਜਾਬ ਦੀ ਸਪਿਰਿਟ ਦਾ ਹਿੱਸਾ, ਤੇ ਇਸ ਕਰਕੇ ਮੈਂ ਅ, ਜਾਣਦਾ ਕਿ ਸਾਡੇ ਪੰਜਾਬੀ ਹਮੇਸ਼ਾ ਅ, ਆਪਣੇ ਅ, ਗੁਰਾਂ ਦੀ ਧਰਤੀ ਹੈ ਨਾ, ਤਾਂ ਕਹਿ ਦਿੰਦੇ ਆ ਇਹ ਤਾਂ ਗਰੀਬ ਦੇ ਨਾਲ ਖੜਦੇ ਖੜਦੇ ਨੇ, ਇਹ ਤਾਂ ਅ, ਨਿਮਾਣਿਆਂ ਦਾ ਮਾਣ ਬਣਦੇ ਹੀ ਨੇ। ਤੇ ਅਸੀਂ ਨਿਮਾਣੇ ਹੋ ਕੇ ਤੁਹਾਡੇ ਦਰ ਤੇ ਆਏ ਹਾਂ। ਸੋ ਅਸੀਂ ਐਕਸਪੈਕਟ ਕਰਦੇ ਹਾਂ ਕਿ ਤੁਸੀਂ ਸਾਡੇ ਨਾਲ ਖੜੋਗੇ। ਦੇਖਿਓ, ਦੇਖ ਕੇ ਬੇਸ਼ੱਕ ਰਿਜੈਕਟ ਕਰ ਦਿਓ, ਸਿਰ ਮੱਥੇ ਲਵਾਂਗੇ, ਪਰ ਬਿਨਾਂ ਦੇਖੇ ਨਾ ਕਰਿਓ।
ਹਾਂ ਸੀ ਔਖਾ, ਸੋਹਣਾ ਸਵਾਲ ਆ ਤੁਹਾਡਾ। ਤਾਂ ਸਵੇਰ ਤੋਂ ਹੀ ਨਾ ਸਾਨੂੰ ਸਾਰਿਆਂ ਨੂੰ ਹੀ ਇੱਕ ਹੌਲ ਜੇ ਪੈਣ ਲੱਗ ਗਏ ਸੀ ਵੀ ਅਸੀਂ ਇਹ ਸੀਨ ਸ਼ੂਟ ਕਰਨਾ ਹੈ ਨਾ। ਤਾਂ ਬੇਸਿਕਲੀ ਇਹੀ ਨਹੀਂ, ਜਦੋਂ ਬੱਬੂ ਦੀ ਡੈਥ ਵਾਲਾ ਸੀਨ ਸੀ ਨਾ, ਤਾਂ ਉਹ ਵੀ ਅਸੀਂ ਮੇਰੇ ਪਿੰਡ ਦੇ ਬੰਦੇ ਸੀ, ਮੈਂ ਕਿਹਾ ਇਹ ਸੀਨ ਸ਼ੂਟ ਕਰਨਾ, ਉਹ ਕਹਿੰਦੇ ਕਰ ਲਓ ਬਾਈ, ਕਿਉਂਕਿ ਸਾਰਾ ਪਿੰਡ ਹੀ ਆਪਦਾ ਸੀ। ਤਾਂ ਜਦੋਂ ਜਾ ਕੇ ਨਾ ਅਸੀਂ ਉਹਨਾਂ ਦੇ ਸੱਥਰ ਵਿਛਾ ਲਿਆ ਘਰੇ, ਤਾਂ ਤੁਸੀਂ ਯਕੀਨ ਮੰਨੋ ਟੀਮ ਸਾਰੀ ਤਿਆਰੀ ਕਰ ਰਹੀ ਸੀ, ਤਾਂ ਮੇਰੇ ਅੰਦਰ ਇੰਨਾ ਕੁਝ ਚੱਲ ਰਿਹਾ ਸੀ, ਮੈਂ ਕਿਹਾ ਯਾਰ ਇੱਕ ਵਸਦੇ ਘਰ ਦੇ ਅੰਦਰ ਅਸੀਂ ਆ ਕੇ ਫਿਲਮ ਦੇ ਸ਼ੂਟ ਵਾਸਤੇ ਹਨਾ ਸੱਥਰ ਵਿਛਾਈ ਫਿਰਦੇ ਆ, ਤਾਂ ਕੀ ਇਹ ਪੋਸੀਬਲ ਆ ਵੀ ਯਾਰ ਇਹ ਅੱਜ ਮਨਾ ਕਰਨ, ਹੁਣ ਮਨਾ ਕਰਨ? ਪਰ ਸੱਚੀ ਲੋਕਾਂ ਨੇ ਸਾਥ ਦਿੱਤਾ ਹਨਾ, ਲੋਕਾਂ ਨੇ ਸਾਥ ਦਿੱਤਾ। ਔਰ ਸੇਮ ਉਹੀ ਜਦੋਂ ਸੀਨ ਉਹ ਕਲਾਈਮੈਕਸ ਵਾਲਾ ਸੀ, ਤਾਂ ਮੈਨੂੰ ਲੱਗਦਾ ਸਾਰੇ ਹੀ ਅਸੀਂ ਅਪਸੈਟ ਸੀ ਉਦੋਂ। ਤੁਸੀਂ ਯਕੀਨ ਮੰਨਿਓ, ਕਿਉਂਕਿ ਇਮੋਸ਼ਨਸ ਜਦੋਂ ਕਲਾ ਤੁਸੀਂ ਦਿਲ ਨਾਲ ਕਰਦੇ ਆ ਨਾ, ਇਮਾਨਦਾਰੀ ਨਾਲ ਕਰਦੇ ਆ, ਤਾਂ ਉਹ ਲੋਕਾਂ ਦੇ ਦਿਲਾਂ ਤੱਕ ਸੱਚੀ ਪਹੁੰਚਦੀ ਆ। ਅਸੀਂ ਉਹ 'ਤੇ ਬਹੁਤ ਸਟਰੋਂਗ ਬਲੀਵ ਕਰਦੇ ਹਾਂ। ਤਾਂ ਜਦੋਂ ਉਹ ਸਾਰੇ ਲੱਖੀ, ਬੱਲੂ, ਮਾਸਟਰ, ਫਿਰਤਾ ਸਾਰੇ ਹਨਾ, ਉਹ ਰੋ ਰਹੇ ਸੀ ਹਨਾ, ਸਾਰੀ ਮੁਸਕਾਨ, ਮਨਪ੍ਰੀਤ, ਤੁਸੀਂ ਯਕੀਨ ਮੰਨਿਓ ਸੀਨ ਤੋਂ ਬਾਅਦ ਅਸੀਂ ਉਹਨਾਂ ਨੂੰ ਕਿਵੇਂ ਸੰਭਾਲਿਆ ਅਸੀਂ ਜਾਣਦੇ ਹਾਂ। ਬੱਲੂ ਨੂੰ ਤਾਂ ਮਤਲਬ ਉਲਟੀਆਂ ਲੱਗ ਗਈਆਂ ਸੀ ਹਨਾ, ਤਾਂ ਕਿਉਂਕਿ ਉਹ ਮਾਹੌਲ ਉਦਾਂ ਦਾ ਰਚਿਆ ਹੋਇਆ ਸੀ ਉੱਥੇ। ਤਾਂ ਸੱਚੀ ਜਿੰਨੇ ਲੋਕਾਂ ਨੇ ਵੇਖੀ ਆ, ਤੁਸੀਂ ਦੇਖੀ ਮੀਡੀਆ ਨੇ, ਸਵਾ ਸੌ ਐਕਟਰ, ਅਠਵੰਜਾ ਲੋਕੇਸ਼ਨਾਂ, ਦੋ ਹਜ਼ਾਰ ਦਾ ਜੂਨੀਅਰ ਆਰਟਿਸਟਾਂ ਦਾ ਇਕੱਠ ਹਨਾ, ਬੱਸਾਂ ਭੰਨ ਤੋੜ ਸਾੜ, ਭਰੇ ਹੋਏ ਇੰਨੇ ਨੇ ਫਰੇਮ ਹਨਾ, ਔਰ ਦੋ ਘੰਟੇ ਅਠਤਾਲੀ ਮਿੰਟ ਦੀ ਫਿਲਮ ਹਨਾ, ਉਹ ਸ਼ੂਟ ਕਰਕੇ ਪਰਦੇ ਤੇ ਲਿਆਣੀ ਹਨਾ। ਉਹ ਸੱਚੀ ਜਦੋਂ ਪਿੱਛੇ ਵੇਖਦਾ ਨਾ, ਹੁਣ ਮੈਨੂੰ ਡਰ ਲੱਗਦਾ ਹਨਾ, ਸੱਚੀ ਡਰ ਲੱਗਦਾ ਵੀ ਯਾਰ ਕਿੱਡਾ ਵੱਡਾ ਪੰਗਾ ਲਿਆ ਸੀ ਹਨਾ। ਪਰ ਜਦ ਤੁਸੀਂ ਕਲਾ ਨਾਲ ਜੁੜੇ ਹੁੰਦੇ ਆ ਤਾਂ ਤੁਸੀਂ ਇੱਕ ਵਹਿਣ 'ਚ ਬਹੇ ਹੋਏ ਹੁੰਦੇ ਆ ਨਾ, ਤਾਂ ਉਹ ਕਰ ਲਿਆ ਬਸ।